ਅੱਜ ਹਰ ਹਰ ਮਹਾਦੇਵ ਸੰਘਰਸ਼ ਦਲ ਵੱਲੋਂ ਵੀ ਓਪਨਿੰਗ ਕੀਤੀ ਗਈ ਹੈ ਤੇ ਅੰਤਰਰਾਸ਼ਟਰੀ ਤੰਤਨ ਬਾਬਾ ਦੀਪ ਸਿੰਘ ਜੀ ਵੱਲੋਂ ਇਹਨਾਂ ਦੇ ਜਥੇਦਾਰ ਮੰਗਲ ਮੁਖੀ ਉਹਨਾਂ ਦੇ ਵੱਲੋਂ ਓਪਨਿੰਗ ਕੀਤੀ ਗਈ ਹੈ ਇਹ ਅਸੀਂ ਦੋਨੋਂ Hindu ਸਮਾਜ ਤੇ Sikh ਸਮਾਜ ਜਿਹੜੀ ਪੰਜਾਬ ਦੇ ਵਿੱਚ ਅੱਜ ਬਹੁਤ ਵੱਡੀ ਇੱਕ ਘਟਨਾਵਾਂ ਆਪਾਂ ਦੇਖ ਰਹੇ ਹਾਂ ਪਈ ਪੰਜਾਬ ਨੂੰ ਤੋੜਿਆ ਮਰੋੜਿਆ ਜਾ ਰਿਹਾ ਸ਼ਰਾਰਤੀ ਅੰਸਰਾਂ ਵੱਲੋਂ Hindu ਲਾ ਲੋ Sikh ਲਾ ਲੋ ਕੋਈ ਨਾ ਕੋਈ ਕਿਸੇ ਨਾ ਕਿਸੇ ਨੂੰ ਬਦਨਾਮ ਕਰਨ ਤੇ ਲੱਗਾ ਇਹਨੂੰ ਨੱਥ ਪਾਉਣ ਦੇ ਲਈ ਅਸੀਂ ਅੱਜ ਏਕਤਾ ਕੀਤਾ ਕਿ ਦੇਖੋ ਕੋਈ ਵੀ ਘਟਨਾ ਹੁੰਦੀ ਹੈ ਉਹਦੇ ਪਿੱਛੇ ਕੋਈ ਨਾ ਕੋਈ ਕਿਲੇ ਕਿਸੇ ਨਾ ਕਿਸੇ ਤੇ ਅਲੀਕੇਸ਼ਨ ਹੁੰਦਾ ਭਾ ਇਹ ਹਿੰਦੂ ਨੇ ਕਰਤਾ ਆ ਸਿੱਖ ਨੇ ਕਰਤਾ ਇਹਨੂੰ ਪੂਰਨ ਤੌਰ ਤੇ ਜਿਹੜੀਆਂ ਬੇਅਦਵੀਆਂ ਹੋ ਰਹੀਆਂ ਨੇ ਉਹ ਮੰਦਰ ਦੀਆਂ ਲਾ ਲਓ ਗੁਰਦੁਆਰਾ ਸਾਹਿਬ ਦੀਆਂ ਲਾ ਲਓ ਕਿਸੇ ਤਰੀਕੇ ਦੀਆਂ ਵੀ ਲਾ ਲਓ ਉਹਨਾਂ ਨੂੰ ਪੂਰਨ ਤੌਰ ਤੇ ਨੱਥ ਪਾਉਣ ਦੇ ਲਈ ਕਿਉਂ ਕਿਉਂਕਿ ਦੇਖੋ ਪਿਛਲੇ ਦਿਨੀ ਤੁਸੀਂ ਦੇਖਿਆ ਹੀ ਆ ਕਿ ਜਿਵੇਂ ਸਾਡੇ ਲੁਧਿਆਣੇ ਦੇ ਮੇਨ ਗੁਰਦੁਆਰਾ ਸਾਹਿਬ ਆਲਮਗੀਰ ਸਾਹਿਬ ਦੇ ਵਿੱਚ ਬਹੁਤ ਵੱਡੀ ਘਟਨਾ ਹੋਈ ਆ ਪਰ ਉਹ ਨਿਕਲੇ ਆ ਕੌਣ Hindu ਸਮਾਜ ਦਾ ਸੋ ਮੈਂ ਉਸ ਕਮੇਟੀ ਨੂੰ ਹੀ ਇੱਕ ਮੇਰਾ ਜਿਹੜਾ ਸਵਾਲ ਆ ਭਈ ਇਹ ਡੋਲੂ ਆ ਜਿਹੜਾ ਤੁਹਾਡੇ ਸੇਵਾਦਾਰ ਉਹਨੇ ਪਲਟਣ ਵੇਲੇ ਦੇਖਿਆ ਕਿਉਂ ਨਹੀਂ ਤੇ ਜਿਹੜਾ Hindu ਆ ਉਹ ਫੜ ਲਿਆ ਫੜ ਕੇ ਉਹਦੀ ਛਾਣ ਵੀ ਨਾ ਕਿਉਂ ਨਹੀਂ ਤੁਸੀਂ ਪੁਲਿਸ ਨੂੰ ਕਹਿੰਦੇ ਤੁਸੀਂ ਕਾਹਨੇ ਹੋ ਯੋਦੀ ਛਾਣਵੇਂ ਨਪੁਰਨ ਤਰੀਕੇ ਨਾਲ ਹੋਣੀ ਚਾਹੀਦੀ ਹੈ ਅੱਜ ਸਾਡਾ ਦਲਪੰਥ ਬਣਾਉਣ ਦਾ ਮਕਸਦ ਇਹੀ ਸੀਗਾ ਤੇ ਅਸੀਂ ਜਿਹੜੇ ਇੱਕ ਪੂਰੇ ਭਾਰਤ ਦੇ ਵਿੱਚ ਪੰਜਾਬ ਨਹੀਂ ਪੂਰੇ ਭਾਰਤ ਦੇ ਵਿੱਚ ਕਿਉਂਕਿ ਰਾਸ਼ਟਰੀ ਅਸੀਂ ਤਾਂ ਬਣਾਇਆ ਵਾ ਸਾਨੂੰ ਜਿਹੜਾ ਵਾ ਦਿੱਲੀ ਲਾ ਲਓ ਰਾਜਸਥਾਨ ਲਾ ਲਓ ਜਾਂ ਕਿਸੇ ਵੀ ਤਰੀਕੇ ਨਾਲ ਲਾ ਲਓ ਉਥੋਂ ਦੇ ਵੀ ਸਾਡੇ ਜਿਹੜੇ ਨੇ ਬੰਦੇ ਨੇ ਤਾਂ ਸਟਿ ਰਾਸ਼ਟਰੀਏ ਤੇ ਅੰਤਰਰਾਸ਼ਟਰੀਏ ਬਣਾਇਆ ਵਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡੇ ਨਾਲ ਕੋਈ ਵੀ ਕਿਸੇ ਕਿਸਮ ਦਾ ਬੇਅਦਵੀ ਵਾਲਾ ਮਾਮਲਾ ਸਾਡੇ ਅੱਗੇ ਆਊਗਾ ਉਹਨੂੰ ਪੂਰਨ ਤੌਰ ਤੇ ਪੂਰੇ ਨੇਜਠਿਆ ਜਾਊਗਾ ਤਾਂ ਜੋ ਅੱਗੇ ਕੋਈ ਵੀ ਸ਼ਰਾਰਤੀ ਅੰਸਰ ਆ ਉਹ ਸਿਰ ਚੱਕਣ ਦੀ ਇੱਕ ਜੁਰਤ ਨਾ ਕਰੇ ਸਰ ਲੱਗਦਾ ਹੈ ਕਿ ਇੱਕ ਪੂਰੇ ਵਿਸ਼ੂ ਭਰ ਦੀ ਨਜ਼ਰ ਉਹਨੂੰ ਪੰਜਾਬ ਦੇ ਟਿੱਕੇ ਹੁੰਦੀ ਹੈ ਜਿੱਦਾਂ ਦਾ ਪਿੱਛੇ ਦਾ ਮਾਹੌਲ ਬਣਿਆ ਹੋਇਆ ਸੀ ਤਾਂ ਇੱਕ ਪੂਰੇ ਦੇਸ਼ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਇੱਕ ਆਪੀ ਭਾਈਚਾਰਕ ਸਾਂਝ ਦਾ ਸਨੇਹਾ ਇਸ ਨਾਲ ਜਾਊਗਾ ਦੇਖੋ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਪਿਛਲੇ ਸਮੇਂ 'ਚ ਆਪਾਂ ਦੇਖ ਰਹੇ ਹਾਂ ਤੁਸੀਂ ਇਹ ਦੇਖੋ ਕਿ ਜਿਹੜੇ ਵੀ ਮੈਂ ਕਹਿੰਨਾ ਦਲਪੰਥ ਬਣੇ ਹੋਏ ਨੇ ਦਲਪੰਥ ਬਣੇ ਹੋਏ ਨੇ ਉਹਨਾਂ ਦੀ ਕੋਈ ਨਜ਼ਰ ਨਹੀਂ ਆ ਨਜ਼ਰ ਆ ਤੇ ਸਿਰਫ ਰੋਲਾ ਪਾਉਂਦੇ ਜਾਂ ਕੋਈ ਵੀ ਹਿੰਦੂ ਸਮਾਜ ਦੀਆਂ ਕਈ ਆਪਣਾ ਸੰਗਠਨ ਬਣੇ ਹੋਏ ਨੇ ਉਹਨਾਂ ਦਾ ਸਿਰਫ ਰੋਲਾ ਪਾਣ ਤੱਕ ਮਕਸਦ ਆ ਪਰ ਸਾਡੇ ਜਿਹੜੇ ਦੋ ਦਲਪੰਥ ਨੇ ਸਾਡਾ ਰੋਲਾ ਪਾਣਾ ਮਕਸਦ ਨਹੀਂ ਹੋਊਗਾ ਉਹਨੂੰ ਅੰਜਾਮ ਜਿਹੜਾ ਮਕਸਦ ਹੋਊਗਾ ਕਿਉਂ ਕਿਉਂਕਿ ਦੇਖੋ ਇਹ ਜਿਹੜੀਆਂ ਬੇਅਦਵੀਆਂ ਨੇ ਇਹ ਬੇਅਦਵੀਆਂ ਨਹੀਂ ਐ ਇਹ ਪੰਜਾਬ ਨੂੰ ਤੋੜਨ ਦੀਆਂ ਸ਼ਰਾਰਤਾਂ ਨੇ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਅਮਨ ਉਹਨੂੰ ਭੰਗ ਕਰਨ ਦੀਆਂ ਸ਼ਰਾਰਤਾਂ ਨੇ ਇਹਨੂੰ ਪੂਰਨ ਤੌਰ ਤੇ ਨਿਜਿੱਠਿਆ ਜਾਊਗਾ ਸਰਾਖਰੀ ਸਵਾਲ ਹੈ ਜਿਸ ਤਰ੍ਹਾਂ ਜੋ ਕੰਮ ਤੁਸੀਂ ਅੱਜ ਕੀਤਾ ਤੁਹਾਨੂੰ ਲੱਗਦਾ ਨਹੀਂ ਕਿ ਸਰਕਾਰਾਂ ਨੂੰ ਇਹ ਕੰਮ ਪਹਿਲਾਂ ਕਰਨਾ ਚਾਹੀਦਾ ਆਪੀ ਭਾਈਚਾਰਕ ਸਾਂਝ ਵਧਾਉਣ ਲਈ ਦੋਵਾਂ ਜੱਫੇਬੰਦੀਆਂ ਨੂੰ ਇਕੱਠੇ ਕਰਕੇ ਉਹ ਕੰਮ ਸਰਕਾਰ ਨਹੀਂ ਕਰ ਰਹੀ ਤੁਸੀਂ ਕਰ ਰਹੇ ਹੋ ਆਪਣੇ ਪੱਧਰ ਦੇ ਦੇਖੋ ਮੈਂ ਪਿਛਲੇ ਕਾਫੀ ਸਮੇ ਤੋਂ ਬਹੁਤ ਸਾਲਾਂ ਤੋਂ ਮੈਂ ਬਹੁਤ ਸੰਘਰਸ਼ ਕਰ ਰਿਹਾ ਆਂ ਕਿ ਅਸੀਂ ਸਰਕਾਰਾਂ ਦੇ ਨਾਲ ਵੀ ਬੜੀ ਵਾਰਤਾਲਾਪ ਕੀਤੀਆਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨਾਲ ਵੀ ਵਾਰਤਾਲਾਪ ਕੀਤੀ ਸੀਗੀ ਜੋ ਸਾਡੇ ਅਕਾਲੀ ਦਲ ਦੇ ਸੀਗੇ ਜੋ ਕਾਂਗਰਸੀਏ ਸੀਗੇ ਜੋ ਭਾਜਪਾ ਦੇ ਸੀਗੇ ਸੋ ਉਹਨਾਂ ਨਾਲ ਵੀ ਅਸੀਂ ਵਾਰਤਾਲਾਪ ਕੀਤੀ ਹੈ ਜੋ ਇਹ ਹੋ ਰਹੀਆਂ ਨੇ ਘਟਨਾਵਾਂ ਭਈ ਇਹਨਾਂ ਨੂੰ ਇੱਕੋ ਹੀ ਤਰੀਕੇ ਨਾਲ ਰੋਕਿਆ ਜਾ ਸਕਦਾ ਵੀ ਜੇ ਆਪਾਂ ਹਿੰਦੂ ਸਿੱਖ ਜੇ ਇਹਨਾਂ ਦਾ ਹੱਥ ਆਪਾਂ ਐਂ ਕਰਾ ਦਈਏ ਤੇ ਜਿਹੜੇ ਸ਼ਰਾਰਤੀਆਂ ਸਰ ਆ ਉਹਨਾਂ ਦਾ ਆਪੇ ਹੀ ਜਿਹੜੀ ਜ਼ੁਰਤ ਨਹੀਂ ਪਊਗੀ ਭਈ ਉਹਨਾਂ ਦਾ ਬੇਅਦਵੀਆਂ ਵੱਲ ਧਿਆਨ ਵੀ ਜਾਵੇ ਜਿਹੜਾ ਇੱਕ ਮੈਂ ਹੋਰ ਇੱਕ ਸੰਦੇਸ਼ ਦੇਣਾ ਚਾਹਨਾ ਵਾ ਵੀ ਜਿਹੜਾ ਇਹ ਬਾਣਿਆਂ ਵਾਲੀਆਂ ਦੁਕਾਨਾਂ ਨੇ ਜਾਂ ਬਾਣੇ ਸਿੰਦੇ ਨੇ ਇਹਨਾਂ ਨੂੰ ਪੂਰਨ ਤੌਰ ਤੇ ਜਿਹੜਾ ਵਾ ਇਹ ਰੋਕ ਲਾਉਣੀ ਚਾਹੀਦੀ ਆ ਕਿਉਂ ਕਿਉਂਕਿ ਦੇਖੋ ਜਦੋਂ ਕੋਈ ਬਾਣੇ ਉਹ ਨਿਹੰਗ ਸਿੰਘ ਆ ਮੈਂ ਕਹਿੰਦਾ ਨਿਹੰਗ ਸਿੰਘ ਸਾਡੇ ਵੀ ਸਜੇ ਸਾਰਿਆਂ ਦੇ ਕੋਲ ਲਾਇਸੈਂਸ ਨੇ ਦਲਪੰਥ ਦਾ ਲਾਇਸੈਂਸ ਹੈ ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਤੇ ਬੇਨਤੀ ਕਰਨਾ ਚਾਹੁੰਦਾ ਵੀ ਪੁਲਿਸ ਪ੍ਰਸ਼ਾਸਨ ਨੂੰ ਇਹ ਦੇਖ ਲੈਣਾ ਚਾਹੀਦਾ ਫਿਰ ਉਹਨੂੰ ਅਖਬਾਰ ਦੇ ਵਿੱਚ ਦੇਣਾ ਚਾਹੀਦਾ ਵੀ ਨਿਹੰਗ ਸਿੰਘ ਫੜਿਆ ਗਿਆ ਨਿਹੰਗ ਸਿੰਘ ਅਸੀਂ ਤਾਂ ਮੰਨਾਂਗੇ ਜੇ ਉਹਦੇ ਕੋ ਕੋ ਕਿਸੇ ਵੀ ਦਲਪੰਥ ਦਾ ਲਾਇਸੈਂਸ ਹੋਊਗਾ ਤੇ ਅਸੀਂ ਤਾਂ ਆਪਣੇ ਬਾਣੇ ਨੂੰ ਜਿਹੜਾ ਬਦਨਾਮ ਨਹੀਂ ਹੋਣ ਦੇਣਾ ਕਿਉਂ ਕਿਉਂਕਿ ਦੇਖੋ ਕੋਈ ਵੀ ਜਾਲੀ ਨਿਹੰਗ ਸਿੰਘ ਫੜਿਆ ਜਾਂਦਾ ਤੇ ਪੁਲਿਸ ਦੀ ਖਬਰ ਲੱਗਦੀ ਹੈ ਕਿ ਆਹ ਨਿਹੰਗ ਸਿੰਘ ਆ ਵਾਰਦਾਤ ਨੂੰ ਅੰਜਾਮ ਦੇਣ ਦਾ ਫੜਿਆ ਗਿਆ ਇਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਤੇ ਜਿਹੜਾ ਇੱਕ ਵੈਰੀ ਇੰਪੋਰਟੈਂਟ ਇੱਕ ਮੇਰਾ ਸਵਾਲ ਵੀ ਹੈ ਤੇ ਕੁਐਸਚਨ ਵੀ ਹੈ ਸਾਰਾ ਕੁਝ ਮੈਂ ਇੱਕ ਪੁਲਿਸ ਪ੍ਰਸ਼ਾਸਨ ਦੇ ਇੱਕ ਜਿਹੜੇ ਸੀਨੀਅਰ ਅਫਸਰ ਨੇ ਉਹਨਾਂ ਨੂੰ ਅੱਜ ਇੱਕ ਅਪੀਲ ਤੇ ਬੇਨਤੀ ਕਰਨਾ ਚਾਹੁੰਨਾ ਜਿਹੜੇ ਸਾਡੇ ਦਲਪੰਥ ਦੇ ਮੁਖੀ ਹੋਣਗੇ ਉਹਨਾਂ ਨੂੰ ਪਹਿਲ ਦੇ ਅਧਾਰ ਤੇ ਪਿਓਰਿਟੀ ਤੇ ਉਹਨਾਂ ਨੂੰ ਮਿਲਿਆ ਜਾਵੇ ਜਿਹੜੀ ਉਹਨਾਂ ਦੀ ਸਮੱਸਿਆ ਆ ਵਾ ਉਹ ਪਹਿਲ ਦੇ ਆਧਾਰ ਤੇ ਸੁਣੀ ਜਾਵੇ ਕਿਉਂਕਿ ਅਸੀਂ ਕੋਈ 2 ਨੰਬਰ ਦਾ ਕੰਮ ਨਹੀਂ ਲੈ ਕੇ ਆਉਣਾ ਤੁਹਾਡੇ ਕੋਲ ਜਾਂ ਕੋਈ 2 ਨੰਬਰ ਦਾ ਹੱਲ ਨਹੀਂ ਕਰਾਉਣਾ ਅਸੀਂ ਤੁਹਾਨੂੰ ਸਿਰਫ ਤੇ ਸਿਰਫ ਜਿਹੜੇ ਲੋਕ ਦੱਬੇ ਕੁਚਲੇ ਸਾਡੇ ਕੋਲ ਆਉਂਦੇ ਆ ਉਹਨਾਂ ਦੇ ਹੱਲ ਲਈ ਤੁਹਾਡੇ ਕੋਲ ਆਉਂਦੇ ਆ ਨਹੀਂ ਤਾਂ ਸਾਨੂੰ ਕੋਈ ਸ਼ੌਂਕ ਨਹੀਂ ਹੈ ਸੋ ਪਹਿਲ ਦੇ ਆਧਾਰ ਤੇ ਇਹ ਧਿਆਨ ਦਿੱਤਾ ਜਾਵੇ ਲੋਕ ਸੇਵਾਦਾਰ ਜਿਹੜਾ ਬਾਬਾ ਮਗਦ ਸਿੰਘ ਤਾਂਤਨੋਂ ਅਮਰਜੀਤ ਬਾਬਾ ਜੀ ਤੋਂ ਪੰਜ ਕਾਥਾ ਗੱਲ ਇਹ ਇਹਨਾਂ ਵਨ ਜੋ ਕਿ ਸਰ ਅੱਜ ਜਿਹੜਾ ਆਪਸ ਦੇ ਵਿੱਚ ਰਲੇਵਾ ਹੋਇਆ ਹੈ ਤੋਂ ਲੱਗਦਾ ਕਿ ਇਸ ਦੀ ਲੋੜ ਪਈ ਸੀ ਕਿ ਕੀ ਸੁਨੇਹਾ ਜਾਊਗਾ ਸੰਗਤ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਦੇਖੋ ਜੀ ਇਹ ਲੋੜਾ ਤੋਂ ਬਹੁਤ ਸੀ ਇਹ ਜਿਹੜੇ ਸਾਡੇ ਅਮਿਤ ਕੁਮਾਰ ਜੀ ਨੇ ਇਹ ਸਾਡੇ ਛੋਟੇ ਵੀਰ ਨੇ ਤੇ ਅੱਜ ਤੋਂ ਬਹੁਤ ਚੱਦੇ ਹੈ ਸਾਡੇ ਨਾਲ ਪਿਆਰ ਵੀ ਹੈ ਤੇ ਸਾਡੇ ਨਾਲ ਚੱਲਦੇ ਵੀ ਹੈ ਤੇ ਸਾਡੇ ਕੰਮ ਵੀ ਦੇਖੋ ਜੀ ਹਰ ਬੰਦੇ ਉਹ ਜਿਹੜੇ ਬੰਦੇ ਪੱਖ ਉਹ ਸਾਰਾ ਪੂਰਨ ਕਰਦੇ ਆ ਤੇ ਅਸੀਂ ਵੀ ਇਹਨਾਂ ਦੇ ਨਾਲ Hindu Sikh ਦੇ ਵਿੱਚ ਕੋਈ ਫਰਕ ਨਹੀਂ ਹੈ ਜੀ ਅਸੀਂ ਅੱਜ ਆਪਣਾ ਮਨ ਬਣਾਇਆ ਕਿ ਜੋ ਸਾਡੇ ਜਥੇ ਬੰਦਿਆਂ ਨੇ ਉਹ ਬਿਲਕੁਲ ਅਸੀਂ ਇਹਨਾਂ ਦੇ ਵੀਰਾਂ ਦੇ ਨਾਲ ਆ ਤੇ ਜੋ ਵੀ ਕੋਈ ਕੰਮ ਹੈ ਇਹ ਸਾਨੂੰ ਕਹਿਣਗੇ ਅਸੀਂ ਇਹਨਾਂ ਦੇ ਹਾਜ਼ਰ ਹੋਵਾਂਗੇ ਜੋ ਸਾਡਾ ਰਹੂਗਾ ਉਹ ਸਾਡੇ ਨਾਲ ਇਹ ਮੋਢੇ ਨਾਲ ਮੁੰਡਾ ਲਾ ਕੇ ਚੱਲਣਗੇ ਇਹ ਇੱਕ ਦਵੇ ਕੁਝ ਨੇ ਜਿਹੜੇ ਆਪਣੇ ਸਮਾਜ ਦੇ ਮਜ਼ਦੂਰ ਭਾਈਚਾਰਾ ਉਹਨਾਂ ਲਈ ਕਿੱਦਾਂ ਕੰਮ ਕਰੂਗਾ ਸੰਗਠਨ ਦੇਖੋ ਜੀ ਜੋ ਵੀ ਸਾਡੇ ਦਿਹਾੜੀਦਾਰ ਜਿਹੜਾ ਤਬਰੇ ਕੁਝ ਉਹਨਾਂ ਦੇ ਵੇਰ ਵੀ ਜਿਹੜੇ ਸਾਡੀ ਇਹ ਆਪਣੇ ਜਥੇ ਬੰਦਿਆਂ ਨੇ ਜਾ ਹਿੰਦੂ ਜਿਹੇ ਬੰਦੇ ਸਾਡੇ ਨੇ ਜਿਹੜੀਆਂ ਦੋ ਜਿਹੇ ਬੰਦਿਆਂ ਪਣੀਆਂ ਨੇ ਜੀ ਇਹ ਬਿਲਕੁਲ ਉਹਨਾਂ ਦੇ ਲਈ ਉਰਨ ਤੌਰ ਤੇ ਹੀ ਉਹਨਾਂ ਦੀ ਸੁਣਾਈ ਹੋਊਗੀ ਤੇ ਉਹਨਾਂ ਲਈ ਕੰਮ ਕਰਾਂਗੇ ਫਿਰ ਲੱਗਦਾ ਕਿ ਆਪਕੀ ਭਾਈਚਾਰਕ ਸਮਝ ਹੋਣਾ ਜਿਹੜੇ ਆਪੀ ਵਖਰੇਵੇਂ ਸੀਗੇ ਕਿਤਨਾ ਕਿਤੇ ਪੈਰੇ ਸੀ ਉਹ ਦੂਰ ਹੋ ਗਏ ਬਿਲਕੁਲ ਇਸੇ ਕਰਕੇ ਜੀ ਅਸੀਂ ਇਹ ਜਿਹੜਾ ਕੱਟ ਕੀਤਾ ਖਤਰ ਕੀਤਾ ਜੀ ਜਿਹੜਾ ਲੋਕਾਂ ਨੂੰ ਸ਼ੱਕ ਆ ਕਿ ਇਹ ਇਹ ਦੋ ਨੇ ਅਸੀਂ ਦੋ ਨਹੀਂ ਹੱਕ ਜੀ ਅਸੀਂ ਇੱਕ ਹਾਂ ਉਹ ਪੰਜਾਬ ਦਾ ਮਾਹੌਲ ਕਿਸੇ ਨੇ ਕਿਤੇ ਸਹੀ ਰਹਿਗਾ ਬਿਲਕੁਲ ਜੀ ਜੇ ਦੇਖੋ ਆਪਾਂ ਇੱਕ ਹੋ ਕੇ ਚੱਲਾਂਗੇ ਤੇ ਜਿਹੜਾ ਪੰਜਾਬ ਦਾ ਮਾਹੌਲ ਆ ਉਹ ਬਿਲਕੁਲ ਹੀ ਠੀਕਰੋ ਜਿਹੜੀਆਂ ਬੇਅਦਬੀਆਂ ਹੁੰਦੀਆਂ ਨੇ ਉਹ ਕਿਉਂ ਹੁੰਦੀਆਂ ਨੇ ਸਾਨੂੰ ਆਪਸ ਵਿੱਚ ਭਾਈਚਾਰ ਲੜਾਇਆ ਜਾ ਰਿਹਾ ਬਿਲਕੁਲ ਫਿਰ ਉਹਨਾਂ ਦੇ ਵਿੱਚ ਜੋ ਵੀ ਕੋਈ ਦੇਖੋ ਜੀ ਦੋ ਇੱਕ ਕੰਮ ਨੇ ਜਿਹੜੇ ਆਪ ਦੁਕਾਨਾਂ ਤੇ ਸ਼ਾਸਤਰ ਵੇਚਦੇ ਨੇ ਅਸੀਂ ਇਹਨਾਂ ਨੂੰ ਵੀ ਕਹਿੰਦੇ ਹਾਂ ਕਿ ਜਿਹੜੇ ਪੁਲਿਸ ਪਨ ਸਾਥਸ ਨੇ ਇਹਨਾਂ ਨੂੰ ਨਕੇਲ ਪਾਈ ਜਾਵੇ ਕਿਉਂਕਿ ਇਹ ਚਾਹਤ ਜਿਹੜਾ ਲੈ ਕੇ ਤੇ ਇਹ ਆਪਣੇ ਕੰਮਾਂ ਦੇ ਨਹੀਂ ਇਹ ਉਲਟ ਕੰਮਾਂ ਦੇ ਵਿੱਚ ਜਿਹੜੇ ਬੰਦੇ ਕੋਲ ਲਾਇਸੈਂਸ ਆ ਕੋਈ ਜਥੇਬੰਦੀ ਦਾ ਇਹ ਉਹਨੂੰ ਕਰਫੂ ਆ ਇਹ ਦਿੱਤੀ ਜਾਵੇ ਮਾਨਾ ਜਿਹੜਾ ਦਿੰਦਾ ਕੋਈ ਕੋ ਬਿਲਕੁਲ ਲਾਇਸੈਂਸ ਵੇਖਿਆ ਜਾਵੇ ਕਿ ਕਿਹੜੇ ਜਥੇਬੰਦੀ ਦਾ ਕਿ ਜੇ ਨਾਂ ਉਹਨੂੰ ਲਾਇਸੈਂਸ ਹੋਵੇ ਕਿ ਉਹਨੂੰ ਬਣਾ ਦਿੱਤਾ ਜਾਵੇ ਅਤੇ ਤੁਰੰਤ ਉਹਦੇ ਜਿਹੜੇ ਦੁਕਾਨਾਂ ਵਾਲੇ ਇਹਨਾਂ ਦੇ ਤੁਰੰਤ ਉਹਦੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਇਹਨਾਂ ਦੇ ਪੂਰੀ ਕਾਰਵਾਈ ਕੀਤੀ ਜਾਊਗੀ ਹਾਂਜੀ ਬਾਬਾ ਜੀ ਕੀ ਬਾਬਾ ਜੀ ਆਮਾਰ ਦੇ ਸੱਜੇ ਤੇ ਉਹਨਾਂ ਦੇ ਜਥੇਬੰਦੀਆਂ ਹਾਜ਼ਰ ਹੋਈਆਂ ਹਨ ਇਹ ਮੁੱਦਿਆਂ ਨੂੰ ਲੈ ਕੇ ਕਿ ਹਿੰਦੂ ਤੇ ਸਿੱਖਾਂ ਦੇ ਵਿੱਚ ਫਰਕ ਪਾਇਆ ਜਾਂਦਾ ਹੈ ਇਹ ਫਰਕ ਕੌਣ ਪਾਉਂਦੀਆਂ ਇਹ ਸਰਕਾਰਾਂ ਪਾਉਂਦੀਆਂ ਨੇ ਕਿਉਂ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਉਹ ਜੋ ਰਾਜਨੀਤੀ ਖੇਡਦੀਆਂ ਨੇ ਜਦੋਂ ਕੋਈ ਵੀ ਕੰਮ ਕਰਦੀਆਂ ਨੇ ਉਹ ਰਾਜਨੀਤੀ ਖੇਡਦੀਆਂ ਨੇ ਨਾ ਤਾਂ ਕਿਤੇ ਗਰੀਬੀ ਸੁਣਾਈ ਹੁੰਦੀ ਆ ਨਾ ਕਿਤੇ ਲੜਾਈ ਝਗੜੇ ਦੀ ਸੁਣਾਈ ਹੁੰਦੀ ਆ ਜੇ ਇਹਨਾਂ ਨੂੰ ਸ਼ਾਸਨ ਕਹੋ ਕੋਈ ਸੁਨੇਹਾ ਦੇਵੋ ਤਾਂ ਨਿਓ ਪਹੁੰਚ ਰਹੇ ਇਹ ਜਿਹੜਾ ਪਿਆਰ ਦਿੱਤਾ ਹੋਇਆ ਕਨਾ ਇਹ ਗੁਰੂ ਤੇਗ ਬਹਾਦਰ ਜੀ ਨੇ ਬਿਲਕੁਲ ਚਾਂਦਨੀ ਚੌਂਕ ਦੇ ਵਿੱਚ ਹਿੰਦੂ ਤੇ ਸਿੱਖਾਂ ਦਾ ਪਿਆਰ ਦਿੱਤਾ ਸੀ ਪਿਆਰ ਵੀ ਦਿੱਤਾ ਨਾਲ ਕੁਰਬਾਨੀ ਵੀ ਦਿੱਤੀ ਜਦੋਂ ਕੁਰਬਾਨੀ ਦਿੱਤੀ ਤਾਂ ਉਹਨਾਂ ਦਾ ਸੀਸ ਲੈ ਕੇ ਕੌਣ ਆਇਆ ਸੀ ਭਾਈ ਜੈਤ ਰੰਗਰੇਟੇ ਗੁਰੂ ਕੇ ਬੇਟੇ ਰੇਹੋ ਪੰਥ ਸੰਗ ਅਮੇਟੇ ਕਿਉਂ ਉਹਨਾਂ ਨੇ ਗੁਰ ਤੇਗ ਬਹਾਦਰ ਜੀ ਨੇ ਪਿਆਰ ਦੀ ਖਾਤਰ ਹੀ ਹਿੰਦੂਆਂ ਦੀ ਖਾਤਰ ਆਪਣਾ ਕੁਰਬਾਨੀ ਕੁਰਬਾਨੀ ਦਿੱਤੀ ਅੱਜ ਆਪਣਾ ਏਕਾ ਹੋਣ ਦਾ ਏਕਾ ਕਰਕੇ ਰਹਿਣ ਦਾ ਮਤਬਲਾ ਵਈ ਏਕਾ ਕਰਕੇ ਆਪਾਂ ਰਹੀਏ ਇਹ ਸੁਨੇਹਾ ਸਭ ਨੂੰ ਇਹ ਸਿਹਾ ਸੁਨੇਹਾ ਸਭ ਨੂੰ ਦੇ ਰਹੇ ਆ ਵੀ ਆਪਾਂ ਲੜਾਈ ਝਗੜੇ ਨਾ ਕਰੀਏ ਆਪਾਂ ਇੱਕ ਦੂਜੇ ਦੇ ਪਿਆਰ ਦੇ ਵਿੱਚ ਪਿਆਰ ਵਧਾ ਕੇ ਆਪਾਂ ਰਹੀਏ